ਰਾਹਦਾਰੀ ਲੈ ਧਰਮ ਰਾਜ ਦੀ ਬਸਤੀ ਤੋਂ, ਸਿੱਖ ਬਣਨ ਲਈ ਮਿਟਣਾ ਪੈਂਦਾ ਹਸਤੀ ਤੋਂ, ਸਿੱਖ ਬਣਨ ਲਈ ਮਿਟਣਾ ਪੈਂਦਾ ਹਸਤੀ ਤੋਂ।
ਆਪਣਾ ਰੂਪ ਵਟਾ ਕੇ ਬਣਦੀ ਫੇਰ ਕਲੀ, ਸੀਸ ਤਲੀ ਧਰ ਤੁਰਨਾ ਪੈਂਦਾ ਪ੍ਰੇਮ ਗਲੀ, ਸੀਸ ਤਲੀ ਧਰ ਤੁਰਨਾ ਪੈਂਦਾ ਪ੍ਰੇਮ ਗਲੀ।
ਰਾਹਦਾਰੀ ਲੈ ਧਰਮ ਰਾਜ ਦੀ ਬਸਤੀ ਤੋਂ, ਸਿੱਖ ਬਣਨ ਲਈ ਮਿਟਣਾ ਪੈਂਦਾ ਹਸਤੀ ਤੋਂ, ਸਿੱਖ ਬਣਨ ਲਈ ਮਿਟਣਾ ਪੈਂਦਾ ਹਸਤੀ ਤੋਂ।
ਆਪਣਾ ਰੂਪ ਵਟਾ ਕੇ ਬਣਦੀ ਫੇਰ ਕਲੀ, ਸੀਸ ਤਲੀ ਧਰ ਤੁਰਨਾ ਪੈਂਦਾ ਪ੍ਰੇਮ ਗਲੀ, ਸੀਸ ਤਲੀ ਧਰ ਤੁਰਨਾ ਪੈਂਦਾ ਪ੍ਰੇਮ ਗਲੀ।
ਕਾਇਮ ਰਹਿੰਦੀਆਂ ਯਾਦਾਂ ਕੀਤੇ ਕਰਮ ਦੀਆਂ, ਕਾਇਮ ਰਹਿੰਦੀਆਂ ਯਾਦਾਂ ਕੀਤੇ ਕਰਮ ਦੀਆਂ, ਜੇਕਰ ਬੁਝਦੀਆਂ ਦਿਸਣ ਜੋਤਾਂ ਧਰਮ ਦੀਆਂ, ਜੇਕਰ ਬੁਝਦੀਆਂ ਦਿਸਣ ਜੋਤਾਂ ਧਰਮ ਦੀਆਂ।
ਪਾਉਣਾ ਪੈਂਦਾ ਖੂਨ ਜਿਗਰ ਚੋਂ ਕੱਢ ਪਲੀ, ਸੀਸ ਤਲੀ ਧਰ ਤੁਰਨਾ ਪੈਂਦਾ ਪ੍ਰੇਮ ਗਲੀ, ਸੀਸ ਤਲੀ ਧਰ ਤੁਰਨਾ ਪੈਂਦਾ ਪ੍ਰੇਮ ਗਲੀ।
ਉਹ ਟਿੱਡੀ ਮੁੜੀ ਪਛਾੜੀ ਤੱਕ ਕੇ ਦੀਵੇ ਨੂੰ, ਕੌਣ ਭਲਾ ਸਮਝਾਵੇ ਭੰਬਟ ਖੀਵੇ ਨੂੰ, ਕੌਣ ਭਲਾ ਸਮਝਾਵੇ ਭੰਬਟ ਖੀਵੇ ਨੂੰ।
ਪਰਵਾਨੇ ਦੀ ਦੇਹੀ ਵਿੱਚ ਮਸ਼ਾਲ ਬਲੀ, ਸੀਸ ਤਲੀ ਧਰ ਤੁਰਨਾ ਪੈਂਦਾ ਪ੍ਰੇਮ ਗਲੀ, ਸੀਸ ਤਲੀ ਧਰ ਤੁਰਨਾ ਪੈਂਦਾ ਪ੍ਰੇਮ ਗਲੀ।
ਸਬਰ ਸ਼ੁਕਰ ਦਾ ਡੇਰਾ ਹੁੰਦਾ ਸਿਰੋਂ ਪਰੇ, ਸਬਰ ਸ਼ੁਕਰ ਦਾ ਡੇਰਾ ਹੁੰਦਾ ਸਿਰੋਂ ਪਰੇ, ਰਾਵਣ ਲੰਕਪਤੀ ਨੇ ਕਟ ਕਟ ਸੀਸ ਧਰੇ, ਰਾਵਣ ਲੰਕਪਤੀ ਨੇ ਕਟ ਕਟ ਸੀਸ ਧਰੇ।
ਸ਼ਿਵ ਸ਼ੰਕਰ ਨੂੰ ਚਾੜੇ ਦਸ ਦਸ ਵਾਰ ਬਲੀ, ਸੀਸ ਤਲੀ ਧਰ ਤੁਰਨਾ ਪੈਂਦਾ ਪ੍ਰੇਮ ਗਲੀ, ਸੀਸ ਤਲੀ ਧਰ ਤੁਰਨਾ ਪੈਂਦਾ ਪ੍ਰੇਮ ਗਲੀ।
ਉਹ ਸੁਰਮਾ ਖਰਲ ਚ ਪਿਸ ਪਵੇ ਵਿੱਚ ਅੱਖਾਂ ਦੇ, ਮੱਚ ਸ਼ੰਖੀਆ ਰੋਗ ਤੋੜਦਾ ਲੱਖਾਂ ਦੇ, ਮੱਚ ਸ਼ੰਖੀਆ ਰੋਗ ਤੋੜਦਾ ਲੱਖਾਂ ਦੇ।
ਸੋਣਾ ਪਿਆ ਕੁਠਾਲੀ ਬਣਦਾ ਸ਼ੁੱਧ ਡਲੀ, ਸੀਸ ਤਲੀ ਧਰ ਤੁਰਨਾ ਪੈਂਦਾ ਪ੍ਰੇਮ ਗਲੀ, ਸੀਸ ਤਲੀ ਧਰ ਤੁਰਨਾ ਪੈਂਦਾ ਪ੍ਰੇਮ ਗਲੀ।
ਉਹ ਜੀਵਨ ਦੀ ਛੱਡ ਆਸ਼ਾ, ਓ।
ਜੀਵਨ ਦੀ ਛੱਡ ਆਸ਼ਾ ਮੌਤ ਕਬੂਲੀ ਦੀ, ਪਾਰਸ ਮਿਲੇ ਨਾ ਮਾਫੀ ਹੁਕਮ ਅਦੂਲੀ ਦੀ, ਪਾਰਸ ਮਿਲੇ ਨਾ ਮਾਫੀ ਹੁਕਮ ਅਦੂਲੀ ਦੀ।
ਗੁਰੂ ਪ੍ਰੀਖਿਆ ਲੈ ਕੇ ਕਰਦਾ ਫੇਰ ਪੜੀ, ਸੀਸ ਤਲੀ ਧਰ ਤੁਰਨਾ ਪੈਂਦਾ ਪ੍ਰੇਮ ਗਲੀ, ਸੀਸ ਤਲੀ ਧਰ ਤੁਰਨਾ ਪੈਂਦਾ
ਪ੍ਰੇਮ ਗਲੀ,
ਸੀਸ ਤਲੀ ਧਰ ਤੁਰਨਾ ਪੈਂਦਾ ਪ੍ਰੇਮ ਗਲੀ।